ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਇ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਇ। ਕਬੀਰ ਜੀ ਸਮਝਾਉਣਾ ਕਰਦੇ ਨੇ ਕਿ ਇਹ ਸਰੀਰ ਜਾਏਗਾ, ਸਦੀਵੀ ਰਹਿਣ ਵਾਲਾ ਨਹੀਂ ਆ। ਭਾਵੇਂ ਕਹਿੰਦੇ ਰਸਤਾ ਕੋਈ ਵੀ ਅਪਣਾ ਲਾ, ਸੰਗਤ ਭਾਵੇਂ ਸਾਧ ਦੀ ਕਰ ਲਾ, ਕਹਿੰਦੇ ਸਾਧ ਕਿਹੜਾ, ਜੋਗ ਸਾਧ ਵਾਲਾ, ਜਿਸ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਕਹਿੰਦੇ ਐਸੀ ਗੋਸ਼ਟ ਕਰਨਾ ਕੀਤੀ ਹੈ ਕਿ ਇਸੇ ਲਈ ਕਰਨਾ ਕੀਤੀ ਹੈ। ਉਹ ਵੀ ਧਿਆਨ ਦੀ ਗੱਲ ਕਰਦੇ ਨੇ ਤੇ ਗੁਰਮਤਿ ਵੀ ਧਿਆਨ ਦੀ ਗੱਲ ਕਰਦੀ, ਪਰ ਉਹ ਗਿਆਨ ਤੋਂ ਬਿਨਾਂ ਧਿਆਨ ਦੀ ਗੱਲ ਕਰਦੇ ਨੇ ਤੇ ਗੁਰਮਤਿ ਗਿਆਨ ਨੂੰ ਪਹਿਲਾਂ ਰੱਖ ਕੇ ਫਿਰ ਧਿਆਨ ਦੀ ਗੱਲ ਕਰਦੀ ਹੈ। ਹਰ ਕੇ ਗੁਣ ਗਾਏ, ਕਹਿੰਦੇ ਹਰ ਕੇ ਗੁਣ ਵਾਲੇ ਭਗਤ ਜਨ ਗੁਰਮਤਿ ਅਨੁਸਾਰ ਜੇ ਤੂੰ ਉਸ ਰਸਤੇ ਵੀ ਚੱਲੇਗਾ, ਭਾਵੇਂ ਉਹ ਸਾਧ ਜਨਾਂ ਦੀ ਸੰਗਤ ਕਰੇਗਾ, ਕਹਿੰਦੇ ਰਸਤਾ ਕੋਈ ਵੀ ਅਪਣਾ ਲਾ, ਫਿਰ ਵੀ ਸਰੀਰ ਨਹੀਂ ਰਹੇਗਾ। ਸਰੀਰ ਕੋਈ ਤਾਂ ਵੀ ਸਦੀਵੀ ਰਹਿਣ ਵਾਲਾ ਨਹੀਂ, ਉਹ ਜਾਣਾ ਹੀ ਜਾਣਾ। ਸਪਸ਼ਟ ਕਰਕੇ ਕਹਿਣਾ ਕੀਤਾ, ਸੰਗਤ ਭਾਵੇਂ ਤੂੰ ਕੋਈ ਵੀ ਰਸਤਾ ਅਪਣਾ ਲਾ। ਜੇ ਤੇ ਕਹਿੰਦੇ ਹਰ ਕੇ ਉਹ ਭਗਤ ਜਨ ਐਸੇ ਜਿਹੜੇ ਜੇ ਉਹਨਾਂ ਦੀ ਸੰਗਤ ਕਰੇਗਾ ਗੁਰਮਤਿ ਅਨੁਸਾਰ, ਫਿਰ ਅੰਤਰਾਤਮਾ ਰੂਪੀ ਉਹ ਸਰੀਰ ਨੂੰ ਜਾਣ ਸਕਦਾ, ਉਸ ਨੂੰ ਬਚਾ ਸਕਦਾ, ਉਸ ਨੂੰ ਸਮਝ ਸਕਦਾ, ਆਪਣੇ ਮੂਲ ਨਾਲ ਜੁੜ ਸਕਦਾ। ਤੇ ਇਹ ਤੇਰੀ ਕਹਿੰਦੇ ਅਸੀਂ ਸਮਝ ਆ ਕਿਸ ਰਸਤੇ ਚੱਲਣਾ, ਪਰ ਸਪਸ਼ਟ ਕਰਕੇ ਕਹਿਣਾ ਕੀਤਾ ਸਰੀਰ ਨਹੀਂ ਬਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।